ਸਤਿ ਸ਼੍ਰੀ ਅਕਾਲ, vaid Charan Kamal Singh old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਬਹੁਤ ਵਧੀਆ ਰਿਜ਼ਲਟ ਅੱਖਾਂ ਦਾ ਤੁਹਾਡੇ ਸਾਹਮਣੇ ਲੈ ਕੇ ਆਇਆ। ਤੇ ਸਰਦਾਰ ਨਛੱਤਰ ਸਿੰਘ ਜੀ ਆਏ ਨੇ, ਧੂਰੀ ਦੇ ਨੇੜੇ ਮੋਹਾਲਾ ਪਿੰਡ ਹੈ, ਮੋਹਾਲੇ ਤੋਂ ਆਏ ਨੇ। ਤੇ ਇਹਨਾਂ ਨੂੰ ਅੱਖਾਂ ਦੀ ਜਿਹੜੀ ਸਮੱਸਿਆ ਸੀ, ਮੋਤੀਆ ਇਹਨਾਂ ਦੇ ਉਤਰਿਆ ਹੋਇਆ, 3.5 ਨੰਬਰ ਐਨਕ ਵੀ ਲੱਗੀ ਹੋਈ ਸੀ। ਦੋ ਸ਼ੀਸ਼ੀਆਂ ਲੈ ਗਏ ਸੀ 2-3 ਮਹੀਨੇ ਪਹਿਲਾਂ ਤੇ ਅੱਜ ਦੁਬਾਰਾ ਆਏ ਨੇ ਮੇਰੇ ਕੋਲੇ। ਅੱਜ ਹੈਗੀ ਆ ਤਰੀਕ 10 ਨਵੰਬਰ 2024। ਅੱਜ ਦੁਬਾਰਾ ਆਏ ਨੇ, ਪਹਿਲਾਂ ਦੋ ਸ਼ੀਸ਼ੀਆਂ ਲੈ ਗਏ ਸੀ, ਹੁਣ 2-3 ਮਹੀਨਿਆਂ ਬਾਅਦ ਇਹਨਾਂ ਦਾ ਗੇੜਾ ਲੱਗਿਆ। ਤੇ ਹੁਣ ਇਹਨਾਂ ਨੇ ਦੱਸਿਆ, ਜਿਵੇਂ ਇਹ ਆਪ ਦੱਸਣਗੇ ਆਪਦੇ ਮੂੰਹੋਂ ਕਿੰਨਾ ਨੰਬਰ ਇਹਨਾਂ ਦਾ ਉਤਰ ਗਿਆ। 3.5 ਸੀ ਪਹਿਲਾਂ ਤੇ ਹੁਣ ਇਹ ਚੈੱਕ ਕਰਵਾ ਕੇ ਨੇ ਡਾਕਟਰ ਕੋਲੋਂ 2-3 ਦਿਨ ਪਹਿਲਾਂ, ਤੇ ਹੁਣ ਕੀ ਇਹਨਾਂ ਦੀ ਕੰਡੀਸ਼ਨ ਆ, ਕਿੰਨਾ ਨੰਬਰ ਹੈ, ਇਹ ਹੁਣ ਆਪਦੇ ਮੂੰਹੋਂ ਦੱਸਣਗੇ। ਤੇ ਸੁਣੋ। ਹਾਂਜੀ, ਦੱਸੋ ਸਰ।
3 ਮਹੀਨੇ ਪਹਿਲਾਂ ਆ ਗਿਆ ਸੀ ਜੀ ਡਾਕਟਰ ਸਾਹਿਬ ਕੋਲੇ ਜੀ। ਦੋ ਸ਼ੀਸ਼ੀਆਂ ਇਹਨਾਂ ਨੇ ਮੈਨੂੰ ਪਾਉਣ ਨੂੰ ਦਿੱਤੀਆਂ ਸੀਗੀਆਂ ਦਵਾਈ ਦੀਆਂ ਜੀ, ਸੁਬਾਹ ਸ਼ਾਮ ਪਾਉਂਦਾ ਸੀ ਤੇ ਉਸ ਵੇਲੇ ਮੇਰਾ ਨੰਬਰ 3.5 ਸੀਗਾ ਜੀ। ਹੁਣ ਇਸ ਟਾਈਮ ਪਰਸੋਂ ਚੌਥੇ ਚੈੱਕ ਕਰਾਈ ਆ ਜੀ ਨਿਗਾਹ, ਤੇ ਨੰਬਰ 1 ਘੱਟ ਗਿਆ, 2.5 ਰਹਿ ਗਿਆ ਜੀ।
2.5 ਰਹਿ ਗਿਆ।
ਹਾਂਜੀ।
ਮੋਤੀਆ ਦੀ ਕੀ ਕੰਡੀਸ਼ਨ ਦੱਸਿਆ ਡਾਕਟਰ ਨੇ?
ਮੋਤੀਆ ਵੀ ਘੱਟ ਰਿਹਾ ਜੀ ਹੁਣ ਇਸ ਟਾਈਮ।
ਘਟਿਆ?
ਹਾਂਜੀ।
ਠੀਕ ਹੈ ਜੀ। ਮੋਤੀਆ ਵੀ ਇਹਨਾਂ ਦਾ ਘਟਿਆ ਪਹਿਲਾਂ ਨਾਲੋਂ ਤੇ 3.5 ਤੋਂ ਹੁਣ 2.5 ਨੰਬਰ ਰਹਿ ਗਿਆ। ਤੇ ਇਹਨੂੰ ਕਹਾਂਗੇ ਕਿੰਨਾ ਵਧੀਆ ਰਿਜ਼ਲਟ ਮਿਲਿਆ, ਜਿਹੜਾ Ayurveda ਦੀ ਸਾਰੀ ਕਿਰਪਾ ਸਾਡੇ ਮਹਾਂਪੁਰਸ਼ਾਂ ਦੀ, ਸਾਡੇ ਪਿਤਾ ਜੀ ਦੀ ਜਿਹੜੀ ਇਹ ਮਿਲੀ ਹੋਈ ਸਾਡੀ ਪਰੰਪਰਾ, Ayurveda ਦੀ ਸੇਵਾ ਅਸੀਂ ਕਰ ਰਹੇ ਹਾਂ। ਤੇ ਜਿਹੜਾ ਆਈ ਡ੍ਰੌਪ ਅਸੀਂ ਦਿੰਦੇ ਹਾਂ, ਬਿਲਕੁਲ ਫ੍ਰੀ ਆਫ ਕਾਸਟ ਦਿੰਦੇ ਹਾਂ। ਫ੍ਰੀ ਦਿੱਤਾ ਤੁਹਾਨੂੰ?
ਹਾਂਜੀ, ਫ੍ਰੀ ਦਿੱਤਾ ਸੀਗਾ ਜੀ।
ਠੀਕ ਹੈ ਜੀ, ਫ੍ਰੀ ਇਹ ਦਿੰਦੇ ਆ ਆਈ ਡ੍ਰੌਪ ਜਿਹੜਾ ਅਸੀਂ ਇੱਕ ਦਿੰਦੇ ਹੁੰਦੇ ਆ, ਫ੍ਰੀ ਦਿੰਦੇ ਆ ਇਹ। ਤੁਸੀਂ ਆ ਕੇ ਲੈ ਸਕਦੇ ਹੋ ਐਤਵਾਰ, ਸੋਮਵਾਰ, ਸ਼ੁੱਕਰਵਾਰ 11 ਤੋਂ 3 ਵਜੇ ਤੱਕ। 11 ਤੋਂ 3 ਵਜੇ ਤੱਕ ਆ ਕੇ ਤੁਸੀਂ ਇੱਥੋਂ ਪ੍ਰਾਪਤ ਕਰ ਸਕਦੇ ਹੋ। ਧੂਰੀ ਤੋਂ ਕਾਲ ਕਰਕੇ ਆਓ, ਐਡਰੈਸ ਸਾਰਾ ਲਿਖਿਆ ਹੁੰਦਾ ਇੱਥੇ। ਇਹ ਦਵਾਈ ਬਿਲਕੁਲ ਫ੍ਰੀ ਮਿਲਦੀ ਹੈ ਅੱਖਾਂ 'ਚ ਪਾਉਣ ਵਾਲੀ ਜਿਹੜੀ ਦਿੰਦੇ ਹਾਂ ਅਸੀਂ। ਜੜੀ ਬੂਟੀਆਂ ਦਾ ਅਰਕ ਕੱਢਦੇ ਹਾਂ, ਉਹਦੇ ਵਿੱਚ ਅਸੀਂ ਪੁਨਰਵਾ, ਗੁਲਾਬ, ਨਿੰਮ, ਗਲੋਏ, ਹੋਰ ਇਦਾਂ ਦੀਆਂ ਜੜੀ ਬੂਟੀਆਂ ਪਾ ਕੇ ਅਰਕ ਤਿਆਰ ਕਰਦੇ ਹਾਂ ਤੇ ਉਹਦਾ ਅਸੀਂ ਆਈ ਡ੍ਰੌਪ ਭਰਦੇ ਹਾਂ। ਇਹ ਸਾਡੀ ਫ੍ਰੀ ਸੇਵਾ ਚੱਲੀ ਆਉਂਦੀ ਆ। ਮੇਰੇ ਪਿਤਾ ਜੀ ਫ੍ਰੀ ਵੰਡਦੇ, ਅਸੀਂ ਫ੍ਰੀ ਵੰਡਦੇ ਆ। ਤੇ ਇਦਾਂ ਹੀ ਮਹਾਰਾਜ ਕਿਰਪਾ ਕਿਰਪਾਉਂਦੇ ਰਹਿਣ, ਤੁਹਾਨੂੰ ਸਾਰਿਆਂ ਨੂੰ ਵਧੀਆ ਵਧੀਆ ਦਾ ਰਿਜ਼ਲਟ ਮਿਲਣ ਤੇ ਇਦਾਂ ਹੀ। ਤੇ ਇਹਨਾਂ ਦਾ ਵੀ ਧੰਨਵਾਦ, ਇਹਨਾਂ ਨੇ ਦੱਸਿਆ ਕਿ ਸਾਨੂੰ ਦੱਸਿਆ ਜ਼ਰੂਰ ਕਰੋ ਵੀ ਕਿੰਨਾ ਤੁਹਾਨੂੰ ਫਰਕ ਪਿਆ। ਹੁਣ ਇਹਨਾਂ ਦਾ 2 ਮਹੀਨਿਆਂ ਦੇ ਵਿੱਚ, 3 ਮਹੀਨਿਆਂ ਦੇ ਵਿੱਚ ਤਾਂ ਇੱਕ ਨੰਬਰ ਘਟ ਗਿਆ, 2.5 ਨੰਬਰ ਰਹਿ ਗਿਆ 3.5 ਤੋਂ। ਤੇ ਬਹੁਤ ਵਧੀਆ, ਇਹ ਬਹੁਤ ਵਧੀਆ ਰਿਜ਼ਲਟ ਮਿਲਿਆ ਇਹਨਾਂ ਨੂੰ। ਇਹੀ ਕਾਮਨਾ ਕਰਦੇ ਹਾਂ ਪਰਮਾਤਮਾ ਅੱਗੇ ਸਾਰਿਆਂ ਨੂੰ ਤੁਹਾਨੂੰ ਚੰਗੇ ਰਿਜ਼ਲਟ ਮਿਲਣ, ਸਾਡੀ ਕੀਤੀ ਹੋਈ ਸੇਵਾ ਦੇ ਸਫਲੀ ਹੋਵੇ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।